ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਕਿ ਤੁਸੀਂ ਵਧੀਆ ਹੋਵੋਗੇ।
ਤੇ ਜਿੱਦਾਂ ਕਿ ਅੱਜ ਬਹੁਤ ਖੁਸ਼ੀ ਦਾ ਦਿਨ ਆ, ਕਿਉਂਕਿ ਅੱਜ ਮੈਰਿਜ ਹੈਗੀ ਆ saman, ਜਿਹੜੇ ਭਾਬੀ ਜੀ ਸਾਡੇ ਨਾਲ ਕੰਮ ਨਹੀਂ ਕਰਦੇ ਹੈਗੇ ਭਾਗਾਂ ਵਾਲੀਆਂ ਧੀਆਂ ਦੇ ਵਿੱਚ, ਸਟੋਰੀ ਦੇ ਵਿੱਚ, ਉਹਨਾਂ ਦੇ।
ਆਪਣੀ 'ਚ ਵੀ, ਸਾਡੀ 'ਚ ਕਰਦੇ ਨੇ।
ਹਾਂਜੀ ਹਾਂਜੀ, ਤੇ ਸਾਡੇ ਨਾਲ ਵੀ ਕਰਦੇ ਨੇ। ਤੇ ਇਹ ਆ ਵੀ
ਅੱਜ ਉਹਨਾਂ ਦੀ ਬ੍ਰਦਰ ਦਾ ਜਿਹੜਾ ਵਾ ਹਾਂਜੀ, ਤਾਂ ਅੱਜ ਆਪਾਂ ਉੱਥੇ ਚੱਲੇ ਆ।
ਸ਼ਗਨ ਆ।
ਹਾਂਜੀ। ਨਵ ਦੀਦੀ ਹੁਣਾਂ ਨੂੰ ਜਾ ਕੇ ਮਿਲਾਉਂਦੇ ਆ ਤੇ ਨਾਲੇ ਭਾਜੀ ਵੀ ਆਉਣ ਡੇ ਆ ਬਟਾਲੇ ਤੋਂ, ਨਾਲ ਉਹਨਾਂ ਦੀ ਭਾਈ ਮਿਸਿਸ ਜੀ ਵੀ ਆਉਣ।
ਰਿਸ਼ਪਾਲ ਭਾਜੀ ਜੋ ਇਹਨਾਂ ਦਾ ਕਿ ਚਾਚਾ ਜੀ ਨੇ ਆਪਣੇ, ਉਦਾਂ ਸੀਰੀਅਲ ਦੇ ਵਿੱਚ ਚਾਚਾ ਜੀ ਕਰਕੇ ਜਾਣੇ ਜਾਂਦੇ ਨੇ।
ਹਾਂਜੀ।
ਤੇ ਉਹ ਆਉਣ ਡੇ ਨੇ ਕਿਉਂਕਿ ਉਹ ਬਟਾਲੇ ਤੋਂ ਨੇ, ਆਪਾਂ ਉਹਨਾਂ ਦੀ ਵੇਟ ਕਰਨ ਡੇ ਆ, ਰੈਡੀ ਹੋ ਚੁੱਕੇ ਆ, ਤਕਰੀਬਨ ਸਾਨੂੰ ਤਾਂ ਅੱਧਾ ਘੰਟਾ ਹੋ ਗਿਆ ਵਾ। ਤੇ ਉਹ ਕਹਿਣ ਡੇ ਬਸ ਪਹੁੰਚ ਗਏ, ਪਹੁੰਚ ਗਏ। ਹੁਣ ਵੇਖੋ ਕਦੋਂ ਆਉਂਦੇ ਆ ਤੇ ਫਿਰ ਚੱਲੀਏ। ਐਕਸਾਈਟਮੈਂਟ ਵਧੀਆ ਵੀ ਛੇਤੀ ਚੱਲੀਏ ਤੇ ਜਾ ਕੇ ਪ੍ਰੋਗਰਾਮ ਵਿੱਚ ਸ਼ਾਮਲ ਹੋਈਏ, ਇੰਜੋਏ ਕਰੀਏ।
ਤੇ ਚਲੋ ਠੀਕ ਹੈ, ਆਪਾਂ ਫਿਰ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ।
ਹਾਂ, ਤੇ ਹਜੇ ਪਿੰਦਰ ਭਾਜੀ ਹੁਣੀ ਜਿਹੜੇ ਉਹਨਾਂ ਫਤਿਹਗੜ੍ਹ ਆ ਜਾਣਾ ਨਾ, ਉੱਥੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਵਾ, ਫਤਿਹਗੜ੍ਹ ਚੂੜੀਆਂ ਤੋਂ ਅੱਗੇ ਜਾਣਾ, ਕਿਉਂਕਿ ਜਿਹੜਾ ਹੈਗਾ ਵਾ ਆਪਣਾ ਪੈਲਸ ਵਗੈਰਾ ਉਹ ਅੰਮ੍ਰਿਤਸਰ ਲਾਗੇ ਆ, ਬਾਈਪਾਸ ਲਾਗੇ। ਤੇ ਬਾਕੀ ਚੱਲਦੇ ਆ, ਜਾ ਕੇ ਫਿਰ ਵੇਖਦੇ ਆ ਕਿੱਦਾਂ ਕਿੱਦਾਂ ਕਰਦੇ ਆ ਇੰਜੋਏ। ਤੇ
ਬਾਕੀ ਸਾਡੀ ਦੋਨਾਂ ਦੀ ਮੈਚਿੰਗ ਦੱਸਿਓ, ਵਧੀਆ ਹੋਈ? ਸੇਮ ਹੀ ਸੂਟ ਤੇ ਪੱਗ ਦੀ।
ਆ ਜਾਓ gurleen ਫਿਰ। ਰਿਸ਼ਪਾਲ ਭਾਜੀ ਆ ਗਏ ਨੇ ਬਾਹਰ ਤੇ ਹੁਣ ਜਾ ਕੇ ਉਹਨਾਂ ਨੂੰ ਮਿਲਦੇ ਆ ਤੇ ਲਾਉਂਦੇ ਆ ਵੀ ਚਾਹ ਪਾਣੀ ਦਾ ਜ਼ੋਰ, ਤੇ ਬਾਕੀ ਉਹਨਾਂ ਦੇ ਮੂਡ ਤੇ ਡਿਪੈਂਡ ਆ, ਕਿਉਂਕਿ ਕਾਹਲੇ ਬੜੀ ਛੇਤੀ ਪੈ ਜਾਂਦੇ ਆ ਫਿਰ।
ਲੇਟ ਵੀ ਹੋ ਗਿਆ ਜਾਂ 12 ਤਾਂ ਵੱਜ ਗਏ ਆ।
ਸਹੀ ਗੱਲ ਆ, 12 ਤੋਂ ਉੱਪਰ ਹੀ ਹੋ ਗਿਆ, 12:30 ਚੱਲੇ ਆ।
ਹਾਂਜੀ।
ਤੇ ਫਿਰ ਜਾਣ ਲੱਗਾ ਵੀ ਕੋਈ ਕਮ ਸੇ ਕਮ 1 ਘੰਟੇ ਲਗਭਗ।
ਘੰਟਾ ਤੇ ਲੱਗਣਾ, 1 ਵੱਜ ਜਾਣਾ, ਜਿੱਦਾਂ ਉਹ ਸ਼ਗਨ ਵਾਲਿਆਂ ਨੇ ਪਹੁੰਚਣਾ ਉਦੋਂ ਹੀ ਆਪਾਂ ਪਹੁੰਚਣਾ।
ਤੇ ਪਿੰਦਰ ਭਾਜੀ ਨੂੰ ਵੀ ਅਜੇ ਲੈਣਾ ਪੈਣਾ ਫਤਿਹਗੜ੍ਹ ਨਾ।
ਹਾਂਜੀ, ਉਹ ਵੀ ਵੇਟ ਕਰਨ ਡੇ, ਉਹ ਸਗੋਂ ਆ ਗਏ ਨੇ।
ਹਾਂਜੀ, ਤੇ ਮਿਲਦੇ ਹੁਣ, ਚੱਲੇ ਆ ਆਪਣੇ ਬਾਹਰ ਰੋਡ ਤੇ ਘਰ ਦੇ ਨਾਲ ਹੀ।
ਜੈਕਟ ਤੇ ਕੋਟੀ ਰੱਖ ਲਈ ਹੈ ਮੈਂ।
ਉਹ ਸਾਰੀ ਤਿਆਰੀ ਨਾਲੇ ਰੱਖੀ ਦੀ ਆ ਨਾ ਫਿਰ। ਲਓ ਜੀ, ਰਿਸ਼ਪਾਲ ਭਾਜੀ ਵੀ ਆਪਣੇ ਆ ਗਏ ਆ। ਸਤਿ ਸ਼੍ਰੀ ਅਕਾਲ ਰਿਸ਼ਪਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ, ਠੀਕ ਠਾਕ ਨੇ? ਤੇ ਲੇਟ ਕਰਤਾ ਵਾ, ਪਿੰਦਰ ਭਾਜੀ ਫੋਨ ਡੇ ਕਰਨ।
ਪਕੌੜੇ ਗਰਮ ਕਰ ਲਾਂਗੇ ਜਾ ਕੇ।
ਠੀਕ ਆ, ਤੇ ਚਾਹ ਪੀ ਲਈਏ ਕੱਪ ਪਹਿਲਾਂ?
ਉੱਥੇ ਜਾ ਕੇ ਪੀਵਾਂਗੇ ਬਹੁਤ ਬਹੁਤ।
ਚਲੀ ਵੇਖ ਲਓ ਤੁਹਾਨੂੰ ਮੈਂ।
ਉਹਦਾ ਤੇ ਕਸਮ ਨਾਲ ਉਦੋਂ ਦਾ ਹਾਲ ਏਦਾਂ ਮੰਦਾ ਨਾ, ਰੋਜ਼ ਦਾ 500 ਰੁਪਏ ਡਾਕਟਰ ਖਾਂਦੇ ਆ ਰੋਜ਼ ਦਾ। ਮੈਂ ਫੇਰ ਇੱਥੇ ਭਈਓ ਜਾ ਗੱਡੀ ਕਢਾ ਦਈਏ।
ਨਹੀਂ ਨਹੀਂ ਨਹੀਂ, ਚਲੋ ਚਲੋ।
ਚੱਲਦੇ ਆਂ ਜੀ ਹੁਣ ਜਾ ਕੇ ਤੇ ਭਾਜੀ ਪਿੰਦਰ ਨੂੰ ਮਿਲਦੇ ਆਂ ਤੇ ਫਿਰ ਗੱਲਾਂ ਬਾਤਾਂ ਮਾਰਦੇ ਆਂ।
ਕਰਾਂਗੇ।
ਲਓ ਜੀ, ਪਹੁੰਚ ਗਏ ਹੁਣ ਫਤਿਹਗੜ੍ਹ ਚੂੜੀਆਂ ਤੇ ਇੱਥੇ ਹੁਣ ਪਿੰਦਰ ਵੀਰ ਜੀ ਨੂੰ ਮਿਲਦੇ ਆਂ, ਕਿੱਥੇ ਕੁ ਜੇ ਨੇ, ਤੇ ਫਿਰ ਅਗਲੀਆਂ ਗੱਲਾਂ ਬਾਤਾਂ ਚੱਲਦੀਆਂ ਨੇ ਫਿਰ। ਕਿਉਂ ਸਰ ਜੀ, ਠੀਕ ਆ ਨਾ ਗੱਲ?
ਬਿਲਕੁਲ, ਬਿਲਕੁਲ ਜੀ। ਉਹ ਦਵਾਈ ਖਾ ਕੇ ਤੇ ਆਪਣਾ ਪਕੌੜੇ ਖਾਣ ਜੋਗੇ ਹੋ ਗਏ ਹੋਣੇ ਆ। ਓਤਰਾ ਇੱਥੇ ਪੱਗ ਲਵ, ਇੱਥੇ ਪੱਗ ਬਣਾਉਣਾ ਨਾ।
ਗੁਰਲੀਨ, ਠੰਡ ਤਾਂ ਨਹੀਂ ਲੱਗਦੀ? ਕਿੱਦਾਂ ਭਾਜੀ?
ਜਦੋਂ ਕਿਤੇ ਇੱਧਰ ਸੀਨ ਚ ਹੁੰਦਾ ਨਾ ਪੱਗ ਦਾ। ਹਾਂਜੀ। ਆ ਪਿੱਛੇ ਦੁਕਾਨ ਲੰਘੀ, ਇੱਕੋ ਹੀ ਦੁਕਾਨ ਆ ਫਤਿਹਗੜ੍ਹ 'ਚ।
ਅੱਛਾ, ਠੀਕ ਹੈ।
ਪਰਨਾ ਭਾਜੀ ਆਪ ਬੰਨ੍ਹ ਲੈਂਦੇ, ਪੱਗ ਬਣਾਉਣੀ।
ਪੱਗ ਬਣਾਉਣੀ ਪੈਂਦੀ ਆ।
ਪੱਗ ਦਾ ਭਾਜੀ ਮਾੜਾ ਮੋਟਾ ਫਿਰ ਸਿੱਖ ਲਓ ਨਾ ਹੁਣ ਥੋੜਾ ਬਹੁਤਾ। ਬੰਨ੍ਹਣੀ ਤੇ ਪੈਂਦੀ ਆ।
ਆਪ ਵੀ ਹੌਲੀ ਹੌਲੀ ਬੰਨ੍ਹਣ ਲੱਗ ਪਏ ਆ।
ਹਾਂਜੀ। ਅੱਜ ਚਾਅ ਪੂਰੇ ਹੋ ਗਏ ਨਾ, 2 ਮਹੀਨੇ ਪਹਿਲਾਂ ਵਿਆਹ ਦੀ ਤਿਆਰੀ। ਕਿਉਂ ਜੀ?
ਅੱਛਾ, 2 ਮਹੀਨੇ ਤੋਂ ਤਿਆਰੀ ਚੱਲਣ ਡਈ ਆ।
ਪਹਿਲਾਂ, ਪਹਿਲਾਂ ਭਾਜੀ, ਕੁਝ ਨਾ ਪੁੱਛੋ।
ਮੈਂ ਤਿੰਨ ਸੂਟ ਸਵਾਏ ਆ।
ਕੁਝ ਨਾ ਪੁੱਛੋ।
ਨਾਲ ਦੀ ਕਹਿੰਦੀ ਉਹ ਤੇ ਮੈਂ ਤਿੰਨ ਸੂਟ, ਮੈਂ ਕਿਹਾ ਇੱਕ ਦਿਨ ਚ ਤਿੰਨ?
ਜਾਣ ਹੀ ਦੋ ਤੁਸੀਂ ਗੱਲਾਂ। ਗੁਰਲੀਨ ਦੀ ਤਿਆਰੀ ਜਿਹੜੀ ਹੈ, ਜਦੋਂ ਕਦੇ ਵਿਆਹ ਕੋਈ ਪ੍ਰੋਗਰਾਮ ਪਤਾ ਲੱਗ ਜੇ ਸੀ, ਫੰਕਸ਼ਨ ਜਿਹੜਾ ਮਰਜ਼ੀ ਹੈ। ਆਪਾਂ ਪਹੁੰਚ ਗਏ ਹੁਣ GR resort ਵਿੱਚ ਤੇ ਭਾਜੀ ਪਿੰਦਰ ਤੇ ਭਾਬੀ ਨਵ ਦੀ ਉਡੀਕ ਹੋਣ ਡਈ ਆ। ਕਿਉਂ ਗੁਰਲੀਨ?
ਹਾਂਜੀ।
ਕਿਉਂ ਰਿਸ਼ਪਾਲ ਭਾਜੀ? ਕਿੱਥੇ ਕੁ ਜਾਣਾ? ਕਰੋ ਫੋਨ ਉਹਨਾਂ ਨੂੰ।
ਸਾਡੇ ਬੌਸ ਆਉਣ ਡਏ ਨੇ, ਉਹਨਾਂ ਦੇ ਨਾਲ ਐਂਟਰੀ ਹੋਏਗੀ ਸਾਡੀ ਵੀ, ਅਸੀਂ ਇਕੱਲੇ ਤੇ ਜਾ ਨਹੀਂ ਸਕਦੇ।
ਇਹ ਤੇ ਹੈ ਹੀ ਆ।
ਕਿਉਂ ਕੱਲਿਆਂ ਭਾਜੀ ਸਾਨੂੰ ਕੱਢ ਦੇਣਗੇ? saman ਦੀ
ਬੌਸ ਫਿਰ।
ਵੇਖੋ, ਗੁਰੂ ਦੀ ਵੇਟ ਕਰਨੀ ਜ਼ਰੂਰੀ ਹੈ। ਤੇ ਗੁਰਲੀਨ, ਤੁਹਾਨੂੰ ਠੰਡ ਠੁੰਡ ਦਾ ਹੈ ਚੱਕਰ ਕਿ ਨਹੀਂ?
ਹੈਗਾ। ਹਵਾ ਵਗਣ ਡਈ, ਓਤਰਾ ਭਾਈ ਨਾ।
ਓਦਾਂ ਗੱਡੀ ਵਿੱਚ ਰੱਖੀ ਆ ਜੈਕਟ ਵੀ ਤੇ ਕੋਟੀ ਵੀ, ਪਰ 2 ਕੁ ਮਿੰਟ।
ਰੱਖੀ ਆ ਜੈਕਟ।
ਪਾਉਣੀ ਨਹੀਂ।
ਪਾਉਣੀ ਨਹੀਂ।
ਮਤਲਬ ਕਿ ਪੈਸੇ ਖਰਚਾਉਣੇ ਸੀ ਤੇਰੇ ਵੀਰੋ, ਖਰਚਾਤੇ ਆ।
ਧੱਕਾ।
ਧੱਕਾ। ਮੁੰਡਾ ਨਿਆਣਾ ਵੇਖ ਕੇ ਧੱਕਾ ਕਰ ਦਿੰਦੇ।
ਤੇ ਭਾਜੀ ਪਿੰਦਰ ਹੋਣੀ ਕਾਫੀ ਦੂਰ ਗੱਡੀ ਤੇ ਇਸ਼ਾਰਾ ਵੀ ਦੇਣ ਡਏ ਆ ਤੇ ਗਾਂਹ ਹੀ ਲੰਘ ਗਏ ਮੇਨ ਰੋਡ ਤੇ। ਆਪਦੇ ਕਰੋ ਯਾਰ, ਫੋਨ ਕਰ ਲਓ ਉਹਨਾਂ ਨੂੰ।
ਹਵਾ ਵੀ ਬੜੀ ਵਗਣ।
ਧੰਨਵਾਦ ਆ ਪਿੰਦਰ ਵੀਰ ਜੀ ਪਹੁੰਚੇ ਆ।
ਦੀਦੀ ਨੇ ਫੇਰ ਵੀ ਜੈਕਟ ਪਾਈ, ਮੈਂ ਨਹੀਂ ਪਾਈ।
ਐਂਟਰੀ ਬੌਸ ਭਾਈ। ਹੱਥ ਮਿਲਾਈ ਹੈ ਇਹਦੇ ਨਾਲ ਫਿਰ।
ਇਹ ਨਹੀਂ ਮੈਂ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ। ਗਾਂਹ ਕੀ ਇਰਾਦਾ ਸੀ, ਕਿਤੇ ਹੋਰ ਜਾਣ ਦਾ ਸੀ?
ਨਹੀਂ, ਉਹ ਮੋੜ ਤੋਂ ਮੁੜਨਾ ਸੀ ਨਾ।
ਹਾਂਜੀ।
ਤੇ ਅਸੀਂ ਉੱਧਰੋਂ ਮੁੜ ਗਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੀਦੀ ਨਹੀਂ ਆਏ?
ਦੀਦੀ ਨੂੰ ਤੁਸੀਂ ਉਦਣ ਇਹੋ ਜਿਹਾ ਕਰਤਾ, 10 ਦਿਨਾਂ ਜੋਗੀ ਕਰਤਾ।
ਇਹਨਾਂ ਕੀ ਕਰਤਾ? ਕੰਮ ਤੇ ਭਾਜੀ ਕਰਨਾ ਹੀ ਪੈਣਾ ਵਾ।
ਉਹ ਵਿਚਾਰੀ ਉਦੋਂ ਦੀ ਪੈ ਗਈ ਆ। ਅੱਜ ਹੁਣ ਟੈਸਟ ਹੋਣ ਡਏ ਆ।
ਡਿਸੀਜਨ ਨਹੀਂ ਹੋਣ ਡਿਆ। ਕੋਈ ਗੱਲ ਨਹੀਂ, ਜੇ ਠੰਡ ਜ਼ਿਆਦਾ ਲੱਗੂਗੀ ਤੇ ਫਿਰ ਲੈ ਜਿਓ। ਤੇ ਜੇ
ਭਾਜੀ, ਮੇਰੇ ਦੰਦੋਂ ਨਿੱਕੇ ਬੱਚੇ।
ਹਾਂਜੀ।
ਹਵਾ ਬੜੀ ਲੱਗਣ ਡਈ ਆ।
ਉਸ ਤਰ੍ਹਾਂ ਇਹਦੇ 'ਚ ਕੀ ਚਾਨਣਾ ਪਾਉਣਾ ਚਾਹੋਗੇ, ਜਨਾਨੀਆਂ ਨੂੰ ਠੰਡ ਕਿਉਂ ਨਹੀਂ ਲੱਗਦੀ?
ਪਤਾ ਨਹੀਂ ਭਾਜੀ, ਮੈਨੂੰ ਬੜੀ ਲੱਗਣ ਡਈ, ਪਰ ਉਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਕਿਉਂ ਨਹੀਂ।
ਕਿਉਂ ਨਹੀਂ ਲੱਗਦੀ ਗੁਰਲੀਨ? ਜਨਾਨੀਆਂ ਨੂੰ ਠੰਡ ਕਿਉਂ ਨਹੀਂ ਲੱਗਦੀ?
ਲੱਗੇਗੀ ਰਾਤ ਨੂੰ ਜਾ ਕੇ ਜਦੋਂ ਰੋਟੀਆਂ ਲਾਉਣੀਆਂ ਹੁੰਦੀਆਂ।
ਸਾਨੂੰ ਨਾ ਵੀਰ ਜੀ ਹੋਣਾਂ ਨੇ ਥੋੜ੍ਹਾ ਜਿਹਾ ਪੈਲਸ ਦੇ ਤਾ ਗਲਤ। ਇਹਨੇ JK ਤੇ ਰੱਖਿਆ, JK palace ਜਾਣਾ। ਉਹ ਲੋਕੇਸ਼ਨ ਲਾਈ, ਉਹਦੀ ਲੋਕੇਸ਼ਨ ਆਏ ਜ਼ਿਆਦਾ।
ਭਾਜੀ, ਤੁਹਾਡੇ ਮਗਰ ਆਏ ਆ।
ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਹਾਲ, ਠੀਕ ਠਾਕ? ਵਧੀਆ।
ਤੁਹਾਨੂੰ ਪਤਾ ਕਿੱਧਰੋਂ ਦੀ ਲਾਗੇ ਪੈਣਾ ਸੀ?
ਭੁਲੇਖਾ ਲੱਗਾ ਥੋੜ੍ਹਾ ਜਿਹਾ।
ਲਾਗੇ ਪੈਣਾ।
ਅਸਲ 'ਚ ਨਾ ਅਸੀਂ ਅਬੂ ਦੀ ਦਵਾਈ ਕਰਕੇ ਲੇਟ ਹੋ ਗਏ ਤੇ ਉਹ ਛੇਤੀ ਛੇਤੀ 'ਚ ਸਾਰਾ ਕੁਝ ਹੋ ਗਿਆ।
ਹਾਂਜੀ।
ਠੰਡੇ ਹੋ ਗਏ ਹੋਣੇ ਭਾਜੀ ਹੁਣ ਤੇ। ਆਓ, ਚਲੋ ਆ ਜਾਓ।
ਪਾਉਣਗੇ ਤਾਂ ਗਰਮ।
ਹਾਂਜੀ, ਹਾਂਜੀ।
ਕੱਲੇ ਆਏ ਤੁਸੀਂ?
ਇੱਥੇ ਸਾਇਲੈਂਟ ਆਪਾਂ ਤਾਂ ਲਾਇਆ ਸੀ ਕਿਉਂਕਿ ਡੀਜਿਆਂ ਦੀ ਆਵਾਜ਼ ਆਉਣ ਡਈ ਸੀ ਤੇ ਫਿਰ ਇਹਦੇ ਕਰਕੇ ਜਿਹੜਾ ਕਾਪੀਰਾਈਟ ਆ ਜਾਂਦਾ ਸੀ। ਨਵ ਦੀਦੀ ਹੁਣੀ ਆ ਗਏ ਸੀ, ਫਿਰ ਆਪਾਂ ਸਾਰੇ ਜਾਣੇ ਪੈਲਸ ਦੇ ਅੰਦਰ ਗਏ ਤੇ ਸਟਾਰਟਿੰਗ ਤੇ
ਜਿਹੜੇ ਵੀਰ ਦੀ ਮੈਰਿਜ ਸੀ, ਵੀਰੇ ਤੇ ਭਾਬੀ ਦੀ ਫੋਟੋ ਸਾਹਮਣੇ ਲੱਗੀਆਂ ਸਨ, ਜੋ ਕਿ ਬਹੁਤ ਬਹੁਤ ਹੀ ਪਿਆਰੀਆਂ ਲੱਗਣ ਡੀਆਂ ਸਨ। Best wishes.
ਲਓ ਜੀ, ਪਲੇਟ ਫੜ ਲਈ ਹੈ।
ਹੁਣ ਅਸੀਂ ਪਹੁੰਚ ਗਏ ਹਾਂ ਰਿਜ਼ੋਰਟ ਦੇ ਅੰਦਰ। ਹਾਂ ਗੁਰਲੀਨ, ਪਾ ਲਓ ਹੁਣ ਕੁਝ ਵਿੱਚ, ਉਹਨਾਂ ਠੰਡ ਵੀ ਪਾ ਲਿਓ, ਕੁਝ ਖਾਓ ਪੀਓ ਹੁਣ। ਰਿਸ਼ਪਾਲ ਭਾਜੀ।
ਤੁਹਾਨੂੰ ਕਿੱਦਾਂ ਲੱਗਣ ਡਿਆ ਜੀ ਆਣ ਕੇ?
ਘੈਂਟ ਲੱਗਣ ਡਿਆ, ਬਿਲਕੁਲ ਵਧੀਆ।
ਜੋ ਵਲੌਗਸ ਕਰਦੇ ਹੋ, ਨਾਲ ਨਾਲ ਕਰੀ ਜਾਓ ਨਾ।
ਹਾਂ, ਸਹੀ ਗੱਲ।
ਬੌਸ ਗੁੱਸਾ ਕਰਨਗੇ ਫਿਰ।
ਫੜੋ, ਫੜੋ। ਗੁਰਲੀਨ, ਇੱਕ ਜਗ੍ਹਾ ਕਰ ਲਈਏ ਕਿ ਜਾਂ ਅੱਡ ਅੱਡ ਕਰ ਲਈਏ? ਇੱਕੋ ਜਗ੍ਹਾ ਕਰ ਲਓ, ਬਸ ਠੀਕ ਹੈ।
ਤੁਸੀਂ ਲੈਣੀ ਕੋਈ ਸਵੀਟਸ?
ਇਹ ਸਵੀਟਸ ਕੋਈ ਨਹੀਂ, ਆਪਣੇ ਹਿਸਾਬ ਨਾਲ ਕਰ ਲਓ। ਠੀਕ ਹੈ। ਬਹੁਤ।
ਹੁਣ ਆਪਾਂ ਮਿਲੇ ਦੀਦੀ saman ਨਾਲ ਤੇ ਉਹਨਾਂ ਦੀ ਸਾਰੀ ਫੈਮਿਲੀ ਨਾਲ, ਤੇ ਉਹਨਾਂ ਦੀ ਮਾਮੀ ਜੀ ਤੇ ਲਾਗੇ ਸਾਰੀਆਂ ਚਾਚੀਆਂ, ਤਾਈਆਂ, ਹਨਾ, ਸਾਰੀ ਫੈਮਿਲੀ ਸੀ ਉਹਨਾਂ ਦੀ। ਤੇ saman ਦੀਦੀ ਵੀ ਬਹੁਤ ਸੋਹਣੇ ਲੱਗਣ ਡੇ।
Sir, thank you. Sukhmanpreet Randhawa from Australia, sir. ਇੱਧਰ ਲੋਕਾਂ ਨੂੰ ਫੋਟੋਗ੍ਰਾਫਰਾਂ ਤੇ ਵਿਸ਼ਵਾਸ ਨਹੀਂ ਰਿਹਾ ਭਾਜੀ। ਠੀਕ ਆ, ਮੰਚ ਤੇ ਦਾਵਤ।
ਜੋ ਕਿ ਗਰੁੱਪ ਫੋਟੋ ਸੀ, ਸਾਡੇ ਸਾਰੇ ਟੀਮ ਮੇਂਬਰ ਵੀ ਤੇ ਫੈਮਿਲੀ ਮੇਂਬਰ ਵੀ ਸੀ ਤੇ ਬਹੁਤ ਹੀ ਵਧੀਆ ਯਾਦਗਾਰ ਇੱਕ ਸਨੈਪ ਹੋਈ।
ਤੇ ਰਹਿ ਗਈ ਸੀ ਬਾਅਦ ਚੋਂ ਭਾਜੀ, ਤੇ ਭਾਜੀ ਹੁਣੀ ਵੀ <laughs> ਨਾਲ ਆ ਗਏ। ਪਹਿਲਾਂ ਉਹਨਾਂ ਕੈਮਰਾ ਫੜਿਆ ਸੀ, ਉਹ ਬਣਾਉਣ ਡੇ ਸੀ। ਬਾਅਦ ਚੋਂ ਆਪਾਂ ਕੈਮਰਾ ਹੋਰ ਵੀਰ ਨੂੰ ਫੜਾ ਲਿਆ।
ਤੇ ਰਿਸ਼ਪਾਲ ਭਾਜੀ ਵਿੱਚ ਆ ਗਏ।
ਹੁਣ ਲੱਗਣ ਲੱਗਾ ਸੀ ਕੁੜੀ ਨੂੰ ਸ਼ਗਨ, ਮੁੰਡੇ ਨੂੰ ਸ਼ਗਨ ਲੱਗ ਗਿਆ ਸੀ ਤੇ ਦੀਦੀ saman ਲੈ ਕੇ ਆਉਣ ਡੇ ਸੀ ਭਾਬੀ ਜੀ ਹੁਣਾਂ ਨੂੰ।
ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵਾ ਵੀ YouTube ਦਾ ਹਨਾ ਕਾਪੀਰਾਈਟ ਆ ਜਾਂਦਾ ਜੇ ਮਿਊਜ਼ਿਕ ਵਗੈਰਾ ਚੱਲਦਾ ਏ। ਇੱਥੇ ਫਿਰ ਆਪਾਂ ਵੋਲੀਅਮ ਬੰਦ ਕਰਤੀ। ਉਸ ਤੋਂ ਬਾਅਦ ਵੀਰ ਜੀ ਤੇ ਭਾਬੀ ਜੀ ਨੂੰ ਸ਼ਗਨ ਲੱਗ ਗਿਆ। ਫਿਰ ਸਾਰੇ ਜਾਣਿਆਂ ਨੇ ਫੰਕਸ਼ਨ ਕੀਤਾ ਤੇ ਬਾਕੀ ਕਪਲ ਡਾਂਸ ਵੀ ਫਿਰ ਹੋਇਆ, ਵੀਰ ਜੀ ਹੁਣਾਂ ਨੇ ਕੀਤਾ। ਤੇ ਬਾਕੀ ਸਾਡੇ ਵੱਲੋਂ ਸਾਰੀ ਫੈਮਿਲੀ ਨੂੰ ਬੈਸਟ ਵਿਸ਼ਿਜ਼ ਫੇਰ ਤੋਂ।
Complete your dreams, happy marriage.
ਉਸ ਤੋਂ ਬਾਅਦ ਹੋ ਗਈ ਸਾਡੀ ਵਾਪਸੀ।
ਜਦੋਂ ਅਸੀਂ ਵਾਪਸ ਆਉਣ ਲੱਗੇ ਹਾਂ ਤੇ ਬਾਜ ਵੀਰ ਜੀ ਸਾਨੂੰ ਹਜੇ ਵੀ ਰੋਕਣ ਡੇ, ਕਹਿੰਦੇ ਵੀ ਥੋੜ੍ਹਾ ਚਿਰ ਹੋਰ ਰੁਕ ਜਾਓ। ਪਰ ਇਹ ਆ ਵੀ ਫਿਰ ਭਾਜੀ ਰਿਸ਼ਪਾਲ ਹੁਣਾਂ ਵੀ ਤੁਹਾਨੂੰ ਪਤਾ ਸਾਨੂੰ ਪਿੰਡ ਕਾਲੇ ਫਗਾਨੇ ਉਤਾਰ ਕੇ ਤੇ ਅੱਗੇ ਉਹਨਾਂ ਦਾ ਬਟਾਲਾ ਵਾ, ਤੇ ਬਟਾਲਾ 15-16 ਕਿਲੋਮੀਟਰ ਪਿੰਡ ਤੋਂ ਦੂਰ ਆ, ਤੇ ਸਿਆਲ ਦਾ ਮੌਸਮ ਹੀ ਤੁਹਾਨੂੰ ਪਤਾ ਵੀ ਧੁੰਦ ਪੈਣੀ ਚਾਲੂ ਹੋ ਗਈ ਸੀ। ਇਸ ਕਰਕੇ ਇਹ ਆ ਵੀ ਜੀਅ ਨਹੀਂ ਕਰਨ ਡਿਆ ਉਹਨੂੰ, ਪਰ ਇਹ ਫਨ ਸ਼ਨ ਕਰ ਲਿਆ ਸੀ ਸਾਰੇ ਪ੍ਰੋਗਰਾਮ 'ਚ, ਤੇ ਆਪਾਂ ਛੁੱਟੀ ਲੈ ਕੇ ਵੀਰ ਜੀ ਹੁਣਾਂ ਕੋਲ ਤੇ ਬਾਹਰ ਆ ਗਏ।
ਵਧੀਆ ਰਿਹਾ ਸਾਰਾ, ਹਨਾ? ਘੈਂਟ ਰਿਹਾ ਨਾ ਜੀ?
ਦੱਸੋ ਫਤਿਹ।
ਪੂਰਾ ਫਤਿਹ, ਐਂਡ ਕੰਮ ਹੀ।
ਅੱਜ ਸ਼ਗਨ ਦਾ ਰਿਹਾ ਓਕੇ ਤੇ ਬਰਾਤ ਦਾ ਹੁਣ
ਪਤਾ ਹੀ ਨਹੀਂ ਲੱਗਾ ਕਿ ਘਰ ਦਾ ਪ੍ਰੋਗਰਾਮ ਹੀ ਤੇ ਜਾਂ ਇਤਨਾ ਆਏ ਆ ਅਸੀਂ, ਕੋਈ ਘਰ ਦਾ ਹੀ ਲੱਗਾ ਸਾਨੂੰ ਤੇ ਨਹੀਂ ਬਾਹਰ।
ਸਾਰਾ ਪ੍ਰੋਗਰਾਮ ਜਿਹੜਾ ਬੜਾ ਵਧੀਆ ਰਿਹਾ, ਹਨਾ gurleen?
ਹਾਂਜੀ।
ਇੱਧਰ ਨੂੰ ਹੋਵੋ ਮਾੜਾ ਜਿਹਾ, ਪਰਛਾਵਾਂ ਜਿਹਾ ਵਿੱਚ ਪੈਣ ਡਿਆ।
ਲਓ ਜੀ, ਆਓ ਜੀ।
ਇੱਧਰ ਆਇਓ ਸਾਹਿਬ ਜੀ। ਕਿੱਦਾਂ ਰਿਹਾ ਫਿਰ ਇੰਜੋਇਮੈਂਟ, ਦੱਸੋ ਤੁਸੀਂ।
ਬਹੁਤ ਵਧੀਆ।
ਰਿਸ਼ਪਾਲ ਭਾਜੀ।
ਬਹੁਤ ਹੀ ਵਧੀਆ।
ਆਪਣੇ ਘਰ ਵਾਂਗੂ ਹੀ ਲੱਗਾ ਹਨਾ?
ਬਿਲਕੁਲ।
ਕੋਈ ਲੱਗਾ ਨਹੀਂ ਮਤਲਬ ਵੀ ਆਪਾਂ ਕਿਤੇ ਆਏ ਆ।
ਤੇ ਬੜੇ ਜਾਣੇ ਮਿਲੇ, ਸਾਰਿਆਂ ਦਾ ਧੰਨਵਾਦ।
ਸਭ ਤੋਂ ਜ਼ਿਆਦਾ ਬਾਜ ਭਾਜੀ ਦਾ।
ਹਾਂ, ਉਹਨਾਂ ਦੀ ਵੀ ਰੌਣਕ ਬਹੁਤ ਰਹੀ, ਰਿਸਪੈਕਟ
ਜੋ ਉਹਨਾਂ ਰੌਣਕ ਲਾਈ, ਉਹ ਕਿਸੇ ਨੇ ਨਹੀਂ ਲਾਈ।
ਨਹੀਂ, ਬੜੀ ਉਹਨਾਂ ਰਿਸਪੈਕਟ ਦਿੱਤੀ ਵਿਚਾਰਿਆਂ ਨੇ।
ਤੇ ਹਰ ਇੱਕ ਚੀਜ਼ ਉਹਨਾਂ ਨੇ ਮੇਜ਼ ਤੱਕ ਸਾਡੇ ਤੀਕ ਉੱਥੇ ਪਹੁੰਚਦੀ ਕੀਤੀ ਹੈ।
ਬਿਲਕੁਲ ਜੀ, ਸਪੈਸ਼ਲ।
ਤੇ ਆਂਟੀ ਨੇ ਵੀ ਬੜਾ ਸਾਡੇ ਨਾਲ ਕੀਤਾ ਵਾ।
ਹਾਂਜੀ।
ਸਮਨ ਦੀਦੀ ਨੇ ਉਹ ਤੋਂ
ਸਮਨ ਤੇ ਚਲੋ ਥੋੜਾ ਜਿਹਾ ਬਿਜ਼ੀ ਸੀ, ਬ੍ਰਦਰ ਦਾ ਉਹਦਾ ਵਿਆਹ ਸੀ, ਉਹ ਜ਼ਿਆਦਾ।
ਹਾਂਜੀ।
ਪਰ ਫੇਰ ਵੀ ਉਹਨੇ ਬਹੁਤ ਧਿਆਨ ਦਿੱਤਾ ਜਿੰਨਾ ਦੇ
ਨਹੀਂ, ਨਹੀਂ, ਬਹੁਤ ਦਿੱਤਾ ਸਾਨੂੰ, ਐਵੇਂ ਆਖੀਏ ਨਾਲ ਨਾਲ ਹੀ ਉਹਨਾਂ ਆਪਣੇ ਰੱਖਿਆ।
ਸਾਰਾ ਹੀ ਪ੍ਰੋਗਰਾਮ ਬੜਾ ਫੰਕਸ਼ਨ ਸੀ, ਸਾਰਿਆਂ ਨੇ ਕੀਤਾ, ਸਾਰੇ ਫੈਮਿਲੀ ਮੈਂਬਰ ਸੀ।
ਤੇ ਨਵ ਦੀਦੀ ਪਿੰਦਰ ਵੀਰ ਜੀ ਨੂੰ ਉਡੀਕਣ ਡੇ, ਉਹ ਮੈਂ ਸਾਨੂੰ ਬਾਹਰ ਅੰਦਰ ਨੂੰ ਗਏ ਆ, ਰੋਟੀ ਖਾਣ ਗਏ।
ਅੱਛਾ, ਅੱਛਾ, ਗਏ ਹੋਣੇ, ਹਾਂ, ਪਿੰਦਰ ਵੀਰ ਜੀ ਹੋਣਾਂ, ਕਿਉਂਕਿ ਹੁਣ ਸਾਡਾ ਰੂਟ ਆ ਅੱਡੋ ਅੱਡੀ, ਪਿੰਦਰ ਭਾਜੀ ਆਪਣੀ ਗੱਡੀ ਤੇ ਆਏ ਤੇ ਅਸੀਂ ਰਛਪਾਲ ਭਾਜੀ ਦੀ ਗੱਡੀ ਤੇ ਉਹਨਾਂ ਵਾਲੀ ਤੇ ਆਏ ਆ। ਤੇ ਅਸੀਂ ਹੁਣ ਵਾਪਸ ਚੱਲੇ ਆ ਗੁਰੂ ਕੇ ਬਾਗ ਵਾਲੇ ਰਸਤੇ ਹੀ। ਤੇ ਪਿੰਦਰ ਭਾਜੀ ਨੇ ਮੇਰੇ ਖਿਆਲ ਨਾਲ ਇੱਥੋਂ ਆਣਾ ਅਜਨਾਲੇ।
ਅਜਨਾਲੇ ਨੂੰ।
ਇੱਥੇ ਆਪਾਂ ਸਾਰੇ ਜਾਣੇ ਸਲਾਹ ਕਰਨ ਡੈ ਪਏ ਹਾਂ ਵੀ ਕਿੱਦਾਂ। ਪਹਿਲਾਂ ਤੇ ਸਾਰਿਆਂ ਦੀ ਸ਼ਗਨ ਤੇ ਤਿਆਰੀ ਸੀ, ਫਿਰ ਦੀਦੀ ਸਮਨ ਨੇ, ਆਂਟੀ ਹੁਣਾਂ ਨੇ ਤੇ ਭਾਜੀ ਹੁਣਾਂ ਬੜਾ ਜ਼ੋਰ ਲਾਇਆ ਵੀ ਸਵੇਰੇ ਤੁਸੀਂ ਆਇਓ। ਤੇ ਰਛਪਾਲ ਵੀਰ ਜੀ ਆਂਹਦੇ ਵੀ ਮੇਰੇ ਕੋਲ ਤਾਂ ਚੱਲ ਆਇਆ ਨਹੀਂ ਜਾਣਾ, ਕਿਉਂਕਿ ਉਹਨਾਂ ਦੀ ਬੇਟੀ ਦੀ ਪਹਿਲੀ ਲੋਹੜੀ ਸੀ, ਉਹਨਾਂ ਨੇ ਉੱਥੇ ਜਾਣਾ ਸੀ ਤੇ ਉਹ ਫਿਰ ਸ਼ਗਨ ਵਾਲੇ ਦਿਨ ਆ ਗਏ। ਇੱਥੋਂ ਤੋਂ ਪਹਿਲਾਂ ਲਵ ਵੀ ਕਹਿਣ ਡੇ ਸੀ ਵੀ ਚਲੋ ਵੇਖਾਂਗੇ ਸਵੇਰੇ, ਹਨਾ। ਤੇ ਫਿਰ ਇਹ ਤੋਂ ਬਾਅਦ ਸਾਡੀ ਸਾਰਿਆਂ ਦੀ ਵਾਪਸੀ ਹੋ ਗਈ। ਉਸ ਤੋਂ ਬਾਅਦ ਆਪਾਂ ਵੀ ਆ ਗਏ ਤੇ ਨਵ ਦੀਦੀ ਹੁਣੀ ਵੀ ਆ ਗਏ। ਤੇ ਦੀਦੀ ਕਹਿਣ ਡੇ ਸੀ ਵੀ ਤੁਸੀਂ ਜਾ ਕੇ ਦੱਸਿਓ ਵੀ ਸਵੇਰੇ ਬਰਾਤੇ ਆਉਣਾ ਵਾ, ਫਿਰ ਸਲਾਹ ਕਰ ਲਾਂਗੇ। ਤੇ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਘਰ ਜਾ ਕੇ ਫਿਰ ਦੱਸਾਂਗੇ। ਹੁਣ ਠੰਡ ਲੱਗੀ ਤੇ ਹੁਣ ਮੈਂ ਜੈਕਟ ਪਾ ਲਈ, ਸਾਰੇ ਵਿਆਹ 'ਚ ਨਹੀਂ ਜੈਕਟ ਪਾਈ।
ਹੁਣ ਤੇ ਠੰਡ ਲੱਗਣੀ ਆ। ਉਹ ਸਿਆਣਿਆਂ ਦੀ ਗੱਲ ਸਹੀ ਆ ਨਾ, ਜਦੋਂ ਘਰੋਂ ਜਾਣਾ ਹੁੰਦਾ ਬੀਬੀਆਂ ਨੇ, ਉਦੋਂ ਚਾਅ ਹੁੰਦਾ ਨਾ, ਉਦੋਂ ਠੰਡ ਠੁੰਡ ਨਹੀਂ ਮਹਿਸੂਸ ਹੁੰਦੀ। ਤੇ ਜਦੋਂ ਘਰ ਨੂੰ ਵਾਪਸ ਆਉਣਾ, ਉਦੋਂ ਹੁਣ ਕਹਿਣਾ ਸਿਰ ਪੀੜ ਵੀ ਹੋਣ ਡਿਆ ਵਾ, ਦਵਾਈ ਲੈ ਆਈਏ। ਤੇ ਗਿਆ ਜਿਹੜੀ ਗਿਆ ਉਹ ਤੇ ਸ਼ੌਕੀਨੀ ਲਈ ਉੱਥੇ ਕੋਈ ਪਾਈ ਨਹੀਂ ਜੈਕਟ ਵਗੈਰਾ, ਤੇ ਹੁਣ ਪਾ ਲਈ ਆ।
ਲੰਮੇ ਪੈਣ ਲੱਗੇ ਬਸ ਜਾ। ਤੁਹਾਡਾ ਖਰਚਾ ਕਰਾਉਣਾ ਸੀ ਨਾ, ਲੈਣੀ ਸੀ ਮੈਂ, ਉਹ ਜੈਕਟ ਲੈ ਲਈ ਆ।
ਹਾਂਜੀ।
ਤੁਹਾਡਾ ਖਰਚਾ ਕਰਾਉਣਾ ਸੀ ਨਾ।
ਚਲੋ ਕੋਈ ਗੱਲ ਨਹੀਂ, ਖਰਚੇ।
ਸੈਂਡੋ ਵੀ।
ਸੈਂਡੀ ਨੂੰ ਵੇਲਾ ਆਵਾਜ਼ ਸਾਡੀ ਉਸ ਵੇਲੇ ਸੁਣ ਕੇ ਗੇਟ ਖੜਕਾਇਆ।
ਉਦੋਂ ਮਨਰੋਜ ਨੇ ਵੀ ਜਾਣਾ ਸੀ।
ਆਹੋ।
ਅੱਜ।
ਮਨਰੋਜ ਅੱਜ ਠੀਕ ਵਾ।
ਵਾਂਢੇ ਗਏ। ਉਹਦੇ ਕਰਕੇ ਨਹੀਂ ਗਈ। ਨਹੀਂ ਤਾਂ
ਵਧੀਆ ਰਿਹਾ ਵੈਸੇ ਸਾਰਾ ਨਾ gurleen ਫੰਕਸ਼ਨ।
ਮੇਕਅਪ ਸਾਰਾ ਹੀ ਹੁੰਦਾ ਹੀ ਰਿਹਾ, ਜੀ ਕਾਂਡਾ ਹੁਣ ਕਿਤੇ ਵੇਖ ਆਏ ਬੰਦਾ ਪ੍ਰੋਗਰਾਮ ਹੁਣ।
ਏਦਾਂ ਕਰਦੇ ਸਗੋਂ ਉੱਥੋਂ ਨਾ ਸਾਰੀ ਟੀਮ ਦੇ ਨਾਲ ਹੀ ਕਹਿੰਦੇ ਵੀ ਕੌਣ ਵੇਖੀ ਤਾਂ ਨਾਈਟ ਪ੍ਰੋਗਰਾਮ ਆ। ਅੰਮ੍ਰਿਤਸਰ ਇੰਨੇ ਪੈਲਸ ਆ ਕਿ ਨਾਈਟ ਪ੍ਰੋਗਰਾਮ ਉੱਧਰ ਚੱਲ ਜਾਣਾ ਸੀ।
ਬੜਾ ਜ਼ੋਰ ਲਾਉਣ ਡੇ, ਸਵੇਰੇ ਬਰਾਤ ਸੀ।
ਚਲੋ ਵੇਖਦੇ ਆਂ।
ਸਵੇਰ ਦਾ ਵੇਖਾਂਗੇ।
ਸਹੀ ਗੱਲ ਆ, ਸਵੇਰ ਦਾ ਵੇਹਨੇ ਆਂ ਕੀ ਬਣਦਾ। ਤੇ ਅੱਜ ਦਾ ਫੰਕਸ਼ਨ ਵਧੀਆ ਰਿਹਾ, ਬਹੁਤ ਵਧੀਆ ਰਿਹਾ।
ਸੈਂਡੋ ਵਾਲੇ।
ਚਲੋ ਜੀ।
ਜੇ ਸਾਡਾ ਵਲੌਗ ਵਧੀਆ ਲੱਗਾ, ਲਾਈਕ, ਸ਼ੇਅਰ
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ love gurleen ਚੈਨਲ ਆਪਣੇ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਹਾਂਜੀ, ਤੇ ਤੁਸੀਂ ਸਾਰੇ ਜਣੇ ਇਹ ਜ਼ਰੂਰ ਦੱਸਿਓ ਕਮੈਂਟ ਵਿੱਚ ਕਰਕੇ ਕਿ ਸਾਡੀ ਮੈਚਿੰਗ ਕਿੱਦਾਂ ਵਧੀਆ ਲੱਗੀ।
ਹਾਂਜੀ, ਤੇ ਮਿਲਦੇ ਹਾਂ ਅਗਲੇ ਵਲੌਗ 'ਚ ਵਧੀਆ ਜੀ।
ਸਤਿ ਸ਼੍ਰੀ ਅਕਾਲ। ਅਗਲਾ ਪਾਰਟ ਜਿਹੜਾ ਬਰਾਤ ਵਾਲਾ ਵਾ, ਉਹ ਅਸੀਂ ਕੱਲ੍ਹ ਨੂੰ ਪਾਵਾਂਗੇ। ਤੇ ਜੇ ਬਲੌਗ ਵਧੀਆ ਲੱਗਿਆ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਿਓ। ਤੇ ਕੁਝ ਥਾਈਂ ਅਸੀਂ ਮਤਲਬ ਮਿਊਜ਼ਿਕ ਚੱਲਣ ਡਿਆ, ਉੱਤੇ ਆਪਾਂ ਆਵਾਜ਼ ਸਾਇਲੈਂਟ ਕਰਤੀ ਸੀ ਕਿਉਂਕਿ ਕਾਪੀਰਾਈਟ।